ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਟੇਢੀ ਧਾਰੀ ਦੇ ਵਿੱਚ ਨੀਲੀ ਰਾਵੀ ਨਸਲ ਦੀ ਝੋਟੀ, ਪਹਿਲਾ ਸੂਆ ਸੂਈ ਸਵਾਈ ਤਿਆਰ, ਦੁੱਧ ਵਾਲੀ, ਕੰਡੇ ਵਾਲੀ, ਚੰਗੇ ਬੋਲੇ ਤੋਂ ਚੰਗੇ ਦੁੱਧ ਤੋਂ ਸਟਾਰਟਿੰਗ ਵਾਲੀ ਝੋਟੀ ਵਿਖਾਉਣ ਲੱਗਾ ਵਾ। ਉਹ ਕਰਦੇ ਆ ਗੱਲਬਾਤ, ਚੋਣਾ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਮੇਰਾ ਫਰਜ਼ ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਦੇਣਾ, ਪਸ਼ੂ ਦਿਖਾਉਣਾ ਵਾ। ਆਓ ਅਗਲੀ ਕਰ। ਸਤਿ ਸ਼੍ਰੀ ਅਕਾਲ ਜੀ।
ਬਈ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਕੀ ਹਾਲ ਆ ਜੀ ਵੀਰੇ?
ਵਧੀਆ ਵਧੀਆ, ਤੁਸੀਂ ਦੱਸੋ ਜੀ?
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ ਵਧੀਆ, ਆਪਣੇ ਦੱਸੋ।
ਅੱਛਾ, ਨਾਮ ਦੱਸ ਦਈਏ ਕਿਹਦਾ ਦੀ ਵੀਰੇ ਆਪਣਾ?
ਨਾਮ ਮੇਰਾ ਗੁਰਬਚਨ ਹੈ ਜੀ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਜੀ ਜੀ, ਠੀਕ ਆ ਵੀਰੇ।
ਹਾਂਜੀ।
ਅੱਛਾ ਗੁਰਬਚਨ ਬਾਈ, ਝੋਟੀ ਆ ਜਿਹੜੀ ਅਸਲ ਕਿੰਨਾ ਦੁੱਧ ਆ ਬਾਈ?
ਦੁੱਧ ਵੀਰੇ ਪੰਜਵਾਂ ਦਿਨ ਸੂਈ ਨੂੰ ਅੱਜ ਕੋਈ ਬੋਲਾ ਮੰਨ ਲਵੇ, ਕੋਈ ਦੁੱਧ ਮੰਨ ਲਵੇ, ਹਨਾ ਜੀ, ਤੇ 10 ਕਿਲੋ ਤੋਂ ਉੱਤੇ ਹੋਊਗਾ ਹੁਣ ਕਿ ਕੱਟੀ ਨੂੰ ਪਿਆ ਕੇ।
ਜੀ ਜੀ, ਕਿਹਾ ਯਾਰ ਚੋਣ ਚ 10 ਕਿਲੋ ਦੁੱਧ ਹੈਗਾ ਹੁਣ ਹੈ
ਵੀਰ ਮੇਰਾ ਕੋਈ ਕੰਡੇ ਜੋਕ ਕੇ ਲੈ ਜੇ
ਯਾਰ। ਨੀਲੀ ਰਾਵੀ ਨਸਲ ਦੀ ਝੋਟੀ ਦੇ ਬਾਰੇ ਜਾਣਕਾਰੀ ਲਈ ਜਾਂਦੇ ਆਪਾਂ। ਅੱਛਾ ਗੁਰਬਚਨ ਬਾਈ, ਇਹਦੇ ਥੱਲੇ ਫਿਰ ਕਿੰਨਾ ਦੁੱਧ? 10 ਕਿਲੋ ਆ ਹਨਾ?
ਬਾਈ ਜੀ, 10 ਕਿਲੋ ਤੋਂ ਉੱਤੇ ਹੋਊਗਾ ਕੱਟੀ ਨੂੰ ਚੰਗਾ ਕੇ।
ਅੱਛਾ ਯਾਰ, ਪੰਜਾਂ ਦਿਨਾਂ ਦੀ ਸੂਈ ਥੱਲੇ ਇਹ ਨਾ ਹੋਵੇ ਕਿ ਚੋਣ ਆ ਜੇ ਤਾਂ 8 ਰਹਿ ਜੇ।
ਪੰਜਾਂ ਦਿਨਾਂ ਦੀ ਵੀਰੇ ਸੂਈ ਆ। ਬਾਈ ਮੇਰੇ 11 ਭਲਾ ਹੋ ਜੇ, ਕਿਲੋ ਘੱਟ ਦੱਸਿਆ, ਸਵਾਦ ਆਉਂਦਾ ਫਿਰ ਜਦੋਂ ਅਗਲਾ ਦੋ ਟਾਈਮ ਚੋਲੇ ਨਾ ਪਾਈਆ ਵੱਧ ਨਿਕਲੇ।
ਠੀਕ ਆ, ਠੀਕ ਹੈ। ਚੋਣ ਕਿਵੇਂ ਲੱਗਾ ਬਾਈ?
ਚੋਣ ਵੀਰੇ ਇੱਕ ਨੰਬਰ ਆ, ਪੋਲੀ ਆ ਚੋਣ ਚ ਪੂਰੀ।
ਪਹਿਲਾਂ ਨਹੀਂ ਆ।
ਹਾਂ ਵੀਰੇ, ਪਹਿਲੇ ਨਾ ਦੋਂਦੀ ਜਾਣੀ ਕਿ ਚੌਗੀ ਹੋ ਗਈ ਆ, ਚੌਗੇ ਦੰਦ ਚੱਕਦੀ, ਆਪਾਂ ਦੰਦ ਵੀ ਖਾ ਦਾਂਗੇ।
ਠੀਕ ਹੈ ਵੀਰੇ। ਅੱਛਾ, ਕੋਈ ਟੀਕੇ ਟੂਕੇ ਬਾਰੇ ਜਾਣਕਾਰੀ ਮਿਲੀ ਸੀ ਕਿ ਨਹੀਂ?
ਟੀਕੇ ਵੀਰੇ ਕਿ ਆਪਾਂ ਕੋਈ ਜ਼ਿੰਮੇਵਾਰੀ ਨਹੀਂ ਦੇਣ ਕਿ ਉਹਨਾਂ ਨੇ ਆਪਾਂ ਨੂੰ ਨਾਗਦੀ ਕਿਹਾ ਝੋਟੀ, ਕਿ ਆਪਾਂ ਵੀਰੇ ਕੋਈ ਹੱਥੀ ਦਾ ਟੀਕਾ ਨਹੀਂ ਭਰਾਇਆ, ਕਿਉਂ ਆਪਾਂ ਲਿਆ ਕੇ ਪਸ਼ੂ ਵੇਚਦੇ ਨਿੱਤ।
ਠੀਕ ਹੈ ਵੀਰੇ। ਹਾਂ, ਸਿਆਣੀ ਗੱਲ ਆ ਬਈ ਐਵੇਂ ਤੂੰ ਕਹੀ ਜਾਵੇ।
ਹਾਂ, ਅੱਗੇ ਵੀ ਆਪਣੀਆਂ ਚੈਨਲ ਤੇ ਵੀਡੀਓ ਜਾਂਦੀਆਂ ਵਾ।
ਅੱਛਾ ਐ ਦੱਸ ਮੈਨੂੰ ਰੇਟ ਇਹਦਾ ਕੀ ਕਰਾਂਗੇ ਆਪਾਂ?
ਰੇਟ ਵੀਰੇ ਜਿੰਨਾ ਕੋਈ ਮਰਜ਼ੀ ਕਰ ਲਵੇ, ਇੱਕ 20 ਦੀ ਆਪਾਂ ਦੇ ਦਾਂਗੇ।
ਨਾ ਦੇਣ ਲੈਣ ਵਾਲੀ ਗੱਲ ਦੱਸ, ਐ ਨਾ ਕਰਿਆ ਕਰ ਯਾਰ।
100 ਕਿਲੋਮੀਟਰ ਦੀ ਪਹੁੰਚ ਫ੍ਰੀ।
ਤੂੰ ਭਾਵੇਂ ਘਰੇ ਦੀ ਆਪੇ ਕਿਰਾਇਆ ਕਰੂਆ ਆਪੇ ਲੈ ਲੈਣਗੇ, ਤੂੰ ਨਾ 100 ਕਿਲੋ ਤੂੰ ਉਹਨੂੰ ਦੱਸ ਕਿੰਨੇ ਦੀ।
ਨਹੀਂ ਫਿਰ ਆਪਾਂ ਜਾਇਜ਼ ਹੀ ਕਿਹਾ ਗੱਲ ਹੈ ਨਾ ਬਈ, ਦੁੱਧ ਝੋਟੀ ਦੇ ਜੂਗੀ 12-13 ਕਿਲੋ, ਰਾਹ ਦਿਨਾਂ ਚ ਖੁੱਲ ਕੇ ਦੇਣਾ ਵਾ।
ਨਹੀਂ ਵੀਰਾ, ਨਹੀਂ ਮਾਣ ਨਾਲ ਕਹਿ ਦੇ ਐ। ਮੈਂ ਕਹਿਦਾ ਕੁਛ,
ਕੋਈ ਨਹੀਂ ਯਾਰ, ਤੂੰ ਕਹਿ ਦੇ, ਤੇਰਾ ਕਿਆ ਮੋੜਿਆ ਇਤਨੀ ਆਪਾਂ ਅੱਗੇ ਵੀਡੀਓ ਬਣਾਉਂਦੇ ਆ।
1,05,000 ਦੀ ਝੋਟੀ ਆ ਤੇਰੀ।
ਕੋਈ ਨਾ ਯਾਰ, ਜੇ ਤੂੰ ਕਹਿਦਾ ਤਾਂ ਆਪਾਂ ਕਰ ਲਾਂਗੇ, ਕੋਈ ਨਹੀਂ ਅਗਲੇ ਨਾਲ।
ਬਸ ਤੈਨੂੰ ਮੈਂ ਲੱਖ ਨਹੀਂ ਕਹਿੰਦਾ। ਤੇ ਬੱਚਾ ਛੱਡੀ ਮੈਂ ਲਾਈ ਫੇਰ ਤੋਰ ਦੇ ਇਹਨੂੰ ਮਾੜਾ ਜਿਹਾ, ਚੋਣ ਵਿਖਾ ਦਈਏ ਇੱਕ ਵਾਰੀ ਆਪਾਂ ਇਹਨੂੰ।
ਹਾਂ, ਪਹਿਲਾਂ ਤੋਰਨਗੇ ਵੀਰੇ ਬੱਚਾ।
ਬਸ ਤੋਰ ਦੇ ਫਿਰ, ਚੱਲ ਐ ਕਰਦਾ, ਤੋਰ ਦੇ ਤੋਰ ਦੇ ਤੋਰ ਦੇ, ਐ ਨੂੰ ਲੈ ਕੇ ਜਾਈ ਅੰਦਰ ਨੂੰ ਕੱਢ ਕੇ ਆਪਦੇ ਕਮਰਿਆਂ ਵੱਲ ਨੂੰ।
ਹਾਂ, ਕਰਮ ਵਾਲੀ ਤਾਂ ਨਾ ਵੀਰੇ ਇੰਨੀ ਸੀਲਾ ਆਪਣੇ ਘਰੇ ਸੂਈ ਆ। ਨਹੀਂ ਆਪ ਪਹਿਲਾਂ ਝੋਟੀਆਂ ਇੱਕ ਅੱਧਾ ਦਿਨ ਔਲ ਕਰਦੀਆਂ, ਉਹਨਾਂ ਨੇ ਜਮਾਂ ਹੀ ਨਹੀਂ ਕੀਤੀ।
ਠੀਕ ਆ ਬਾਈ।
ਉਹ ਕਹਿੰਦੇ ਨਾ ਨਸਲਾਂ ਤੇ ਕਨਸਲਾਂ ਸਿਆਣੇ, ਅਸਰ ਕੋਈ ਨਸਲ ਵੀ ਹੁੰਦੀ ਆ।
ਨਹੀਂ ਠੀਕ ਆ, ਤੇਰੇ ਵਰਗੀ ਆ ਜਮਾਂ ਹਨਾ।
ਲੇਵਾ ਵੀਰੇ ਐਂ ਜਿਵੇਂ ਘੜ ਕੇ ਲਾਇਆ ਹੁੰਦਾ ਝੋਟੀ ਨੂੰ।
ਕੱਦ ਤਾਂ ਸਪੱਧਰ ਹੀ ਆ ਝੋਟੀ ਦਾ, ਪਰ ਬਰੀਕੀਆਂ ਚੰਗੀਆਂ।
ਹਾਂਜੀ ਵੀਰੇ, ਜਾਣੀ ਕਿ ਵੀਰੇ ਕੱਦ ਹੁਣ ਕਰੂਗੀ ਉਮਰ ਦੇ ਹਿਸਾਬ ਨਾਲ ਹਨਾ।
ਨਹੀਂ ਛੋਟੀ ਗੋਡੀ ਦੇ ਟੇਢੀ ਧਾਰੀ। ਨਹੀਂ ਠੀਕ ਆ ਯਾਰ, ਸਿੰਗ ਹੀ ਥੋੜਾ ਜਿਹਾ ਖੁੱਲਾ ਕਰ ਗਈ ਹਨਾ।
ਵੀਰੇ ਸਿੰਗ ਖੁੱਲਾ ਫਿਰ ਇੱਕ ਮੁੱਲ ਵੀ ਆਪਾਂ ਹਨਾ।
ਨਹੀਂ ਹਾਂ, ਨਹੀਂ ਠੀਕ ਆ ਵੀਰੇ। ਅੱਛਾ
ਜੇ ਹੁਣ ਉਹ ਜੇ ਸਿੰਗ ਨਾ ਖੁੱਲਾ ਹੁੰਦਾ ਤੇ ਅਗਲਾ ਵੀ ਉਹਦਾ ਡੂਢ ਮੰਗ ਕੇ ਬਹਿ ਜਾਂਦਾ ਵਾ।
ਮੰਗ ਲੈਣਾ ਹੀ ਮੰਗ ਲੈਣਾ ਬਈ, ਕੋਈ ਸ਼ੱਕ ਨਹੀਂ।
ਹਾਂ
ਅੱਛਾ ਗੁਰਬਚਨ ਬਾਈ, ਬੱਚਾ ਲਾ ਮਾੜਾ ਜਿਹਾ, ਧਾਰਾਂ ਵਿਖਾ ਮੈਨੂੰ, ਫੇਰ ਪਤਾ ਲੱਗੂਗਾ ਕੀ ਕਰਦੀ ਹੈ। ਹੂੰ ਹੂੰ
ਚੱਲੀ ਫਸ ਗਿਆ।
ਛੱਡ ਬੱਚਾ ਇਹਦੇ ਮੂਹਰੇ ਕਿਰਾਂ ਦੀ। ਲੈ ਕੱਟਾ ਹੀ ਮਗਰ ਕੇ ਕੱਟਾ?
ਵੀਰੇ ਕੱਟੀ, ਕੱਟੀ ਮਗਰ ਫੀਮੇਲ ਕਾ
ਕੱਟੀ ਮਗਰ। ਅੱਛਾ ਯਾਰ, ਇਹ ਵੀ ਪਲਾ ਫਿਰ ਤਾਂ ਠੀਕ ਹੈ ਯਾਰ। ਵਾਕਿਆ ਝੋਟੀ ਜਾਲੀ ਜੁਲੀ ਜਿਵੇਂ ਪੰਜਵਾਂ ਦਿਨ ਸੂਈ ਨੂੰ ਆ ਪਹਿਲਣ ਹਨਾ।
ਪਸਮਾ। ਹਾਂ ਹਾਂ ਬਈ, ਚੁੰਗਲਾ ਚੁੰਗਲਾ।
ਖਿੱਚ ਕੇ ਵਾ ਆਇਆ ਨਹੀਂ, ਸਵਾਦ ਨਹੀਂ ਆਉਂਦਾ ਚੋਣ।
ਕੱਟੀ ਵਣ ਲੱਗੀ ਐ, ਕੱਟੀ ਐ ਨਾ
ਕੱਟੀ ਬੰਨ ਮੈਨੂੰ ਸਵਾਦ ਨਹੀਂ ਆਇਆ, ਚੋਣ ਨਹੀਂ ਮੈਨੂੰ ਦਿਸਿਆ, ਤੈਨੂੰ ਸਹੀ ਦੱਸਾਂ। ਜਿੰਨਾ ਚਿਰ ਦਿਸਦਾ ਨਹੀਂ ਉਨਾ ਚਿਰ ਮੈਂ ਤਾਰੀਫ ਨਹੀਂ ਕਰਨੀ।
ਇਹ ਵਿਚਾਰੀ। ਤਾਰੀਫ ਤਾਂ ਬਈ ਸਰ ਹੁਣ ਤੂੰ ਵੇਖ ਕੇ ਨਾ ਤਾਰੀਫਾਂ ਤੂੰ ਕਹਿਣਾ ਯਾਰ ਇਹੋ ਜਿਹੀ ਝੋਟੀ ਦੀ ਚਵਾਈ।
ਮੈਂ ਪਤੀ ਬੜਾ ਆ ਹੁਣ ਹੋ ਗਈ ਮੈਨੂੰ ਇੱਕ ਵੇਖ ਹੁਣ ਪੈ ਥੱਲੇ।
ਲੈ ਫਿਰ ਵੇਖੀ ਹੁਣ ਚਵਾਈ।
ਨਹੀਂ ਠੀਕ ਆ ਯਾਰ, ਓਕੇ। ਮਗਰਲੀ ਧਾਰ ਦੇ ਦੇ ਉਹਨੂੰ
ਬਈ ਗਾੜੀ ਨਾ ਕੱਲੀ ਗਾੜੀ ਝੋਟੀ ਦੀ 2 ਕਿਲੋ ਦੁੱਧ ਹੋਊ ਕੱਲੀ ਗਾੜੀ ਗਾੜੀ ਦੇ।
ਗਾੜੀ ਜੇ। ਨਹੀਂ ਠੀਕ।
ਹਾਂ ਫਿਰ ਇੱਕ ਹੋਰ ਸਿਫਤ ਤੈਨੂੰ ਮੈਂ ਦੱਸਦਾ।
ਹੂੰ
ਲੈ ਇਹ ਪੰਜਾਂ ਦੇ ਪਹਿਲਾਂ ਝੋਟੀ ਧਾਰ ਲੈਂਦੀ ਆ ਤੇ ਨਹੀਂ ਪਹਿਲਾਂ ਤਾਂ ਧਾਰ ਲੈਂਦੀਆਂ ਨਹੀਂ,
ਹੂੰ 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 ਧਾਰ ਆਪ ਮੰਗਦੀ ਆ ਹਨਾ।
ਆਪ ਧਾਰ ਮੰਗਦੀ ਆ। ਅਸਲ ਬਈ ਕੋਈ ਬਰੀਡ ਆ
10 ਕਿਲੋ, 10 ਕਿਲੋ ਦੁੱਧ ਹੁਣ ਤਿਆਰ ਆ ਹੈ।
ਬਈ ਮੇਰੇ 11 ਭਲਾ ਨਿਕਲ ਜੇ 10 ਤੋਂ ਕਿ ਆਪਾਂ 10 ਆਣੇ ਅਗਲੇ ਨੂੰ।
ਠੀਕ ਆ, ਫਿਰ ਕਿੰਨੇ ਦੀ? ਇੱਕ ਦੋ ਦੀ ਦੇ ਦਈਏ?
ਨਹੀਂ ਨਹੀਂ, ਆਪਾਂ ਇੱਕ 20 ਚ 100 ਕਿਲੋਮੀਟਰ ਘਰੇ ਅਗਲੇ ਦੇ।
ਹੂੰ ਨਹੀਂ ਨਹੀਂ ਨਹੀਂ, ਇੱਕ ਚਲੋ ਹੁਣ ਮਾਣ ਤਾਣ ਕਰਦੀ ਮੇਰਾ ਵੀਰੇ ਨਾ ਹੋਵੇ ਚੌੜਾ ਨਾ ਯਾਰ ਇਹਦੇ ਤੇ ਬਸ ਇੱਕ ਪੰਜ ਦੇ ਵਿੱਚੋਂ ਛੋਟ ਛੱਪ, ਇੱਕ ਪੰਜ ਚੋਂ ਛੋਟ ਛੱਪਾ ਕਰਦੀ ਖੁੱਲ ਕੇ।
ਕੋਈ ਨਾ ਕਰ ਦਾਂਗੇ ਵੀ ਮਾਣ ਤਾਂ ਕੋਈ ਹਨਾ, ਕੋਈ ਵੀਰ ਭਰਾ 10 ਲਾਵੇ 5 ਲਾਵੇ ਹਨਾ।
ਚੰਗਾ।
ਨਹੀਂ ਆਪਾਂ ਇੱਕ 15 ਨੂੰ ਚਲੋ ਅਗਲਾ ਫੋਨ ਲਾਵੇ ਆਪਾਂ ਸੌਦਾ ਕਰ ਲਾਂਗੇ ਹਨਾ।
ਨਹੀਂ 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 ਨਹੀਂ, ਉਹ ਜਾ ਭਰਾਵਾ। ਨਹੀਂ ਨਹੀਂ, ਐ ਨਹੀਂ ਕਰਨਾ।
ਆਪਾਂ ਅੱਗੇ ਵੀ ਨਹੀਂ ਅੱਜ ਤਾਈਂ ਕੋਈ ਵੀਰ ਭਰਾ ਆਪਣੇ ਘਰੇ ਆਉਂਦੇ ਹਨਾ, ਅਗਲਾ ਦਾ ਇੱਥੇ ਸੌਦਾ।
ਨਹੀਂ ਨਹੀਂ, ਠੀਕ ਆ। ਤੇ ਨੰਬਰ ਦੇਈ ਕਿਹੜਾ ਦੇ ਆਪਦਾ,
ਨੰਬਰ ਵੀਰੇ 7889258862, 7889258862।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ, ਲੈ ਵੀ ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ। ਮਗਰ ਕੱਟੀ ਆ, ਪੰਜਾਂ ਦਿਨਾਂ ਦਾ ਸੂਆ ਵਾ, ਪਹਿਲਣ ਝੋਟੀ ਆ, ਨੀਲੀ ਰਾਵੀ ਨਸਲ 'ਚ ਪੈਂਦੀ ਆ, 10-11 ਕਿਲੋ ਦੁੱਧ ਖੁੱਲਾ ਡੁੱਲਾ ਤਿਆਰ ਆ, ਚਵਾਈ ਚੂਈ ਦੀ ਓਕੇ ਦੀ ਰਿਪੋਰਟ ਆ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਦੁਬਾਰਾ ਤੋਂ ਫਿਰ ਬੇਨਤੀ ਕਰਦਾ, ਮੇਰਾ ਫਰਜ਼ ਵੀਡੀਓ ਬਣਾਉਣਾ, ਜਾਣਕਾਰੀ ਦੇਣਾ, ਅਗਲੀ ਕਾਰਵਾਈ ਕਰਨਾ ਤੁਹਾਡਾ ਫਰਜ਼ ਆ। ਧੰਨਵਾਦ।